ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ ਜਦੋਂ ਅਸੀਂ ਹੁਣ ਜੀਸੀਪੀ ਮਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ ਅੱਜ ਜੇ ਇੱਥੇ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਇੱਕ ਸਾਨੂੰ ਮਸ਼ੀਨ ਇੱਥੋਂ ਰਿਕਵਰ ਹੋਈ ਆ ਕੁਝ ਟਾਈਮ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕੀ ਫਾਰਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ ਜਦੋਂ ਅਸੀਂ ਹੁਣ ਜੀਸੀਪੀ ਮਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ ਤਾਂ ਪੂਰਾ ਸੀ ਮਤਲਬ 100% ਸ਼ਿਉਰਟੀ ਨਹੀਂ ਕਹਿ ਸਕਦੇ ਵੀ ਇਹ ਇਹ ਏਟੀਐਮ ਮਸ਼ੀਨ ਹੀ ਆ ਜਾਂ ਹੋਰ ਕੋਈ ਮਸ਼ੀਨਰੀ ਹੈ ਜੀ ਬਟ ਇਹਨੂੰ ਰਿਕਵਰ ਕਰਕੇ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਇਸ ਤੋਂ ਬਾਅਦ ਐਕਸਪਰਟ ਦਾ ਓਪੀਨੀਅਨ ਲੈ ਕੇ ਫੇਰ ਕਲੀਅਰ ਕਰ ਸਕਦੇ ਆ ਵੀ ਇਹ ਕੋਈ ਏਟੀਐਮ ਮਸ਼ੀਨ ਆ ਜਾਂ ਫਿਰ ਹੋਰ ਕੋਈ ਫੈਕਟਰੀ ਦੇ ਜਾਂ ਇੰਡਸਟਰੀ ਦੀ ਮਸ਼ੀਨਰੀ ਹੈ ਅੱਛਾ ਜਿਹੜੀ ਅਗਰੇਟੇਮ ਮਸ਼ੀਨ ਹੈ ਤਾਂ ਕਿਸ ਬੈਂਕ ਦੀ ਹੈ ਕਿਸ ਜਗ੍ਹਾ ਤੇ ਲੱਗੀ ਹੋਈ ਸੀ ਇਹ ਚੀਜ਼ ਉਸ ਤੋਂ ਬਾਅਦ ਵੈਰੀਫਾਈ ਕੀਤਾ ਜਾਊਗਾ ਜਿਹੜੇ ਚੋਰ ਫੜੇ ਆ ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ ਆ ਵਾ ਕੇਟੀਐਮ ਮਸ਼ੀਨ ਕਿਉਂਕਿ ਇਹ ਚਰਚਾ ਬਲਾ ਵੀ ਨਿਕਲੀਆਂ ਨੇ ਕੋੜਨ ਵਾਲਾ ਸਾਰਾ ਕੁਝ ਸਮਾਨ ਨਿਕਲਿਆ ਜੋ ਚੋਰਾਂ ਵੱਲੋਂ ਇਨੀਸ਼ੀਅਲ ਪੁੱਛਗਛ ਕੀਤੀ ਗਈ ਹੈ ਬਾਕੀ ਥਾਣੇ ਲੈ ਕੇ ਗਏ ਆ ਉਹਨਾਂ ਤੋਂ ਡਿਟੇਲ ਚ ਪੁੱਛਗਛ ਕੀਤੀ ਜਾਊਗੀ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅੱਜ ਇਹ ਕੋਈ ਲੋਹੇ ਨਮਾ ਮਸ਼ੀਨਰੀ ਮਿਲੀ ਸੀ ਤੇ ਉਹਨਾਂ ਨੇ ਚੋਰੀ ਕਰਨ ਦੀ ਨੀਦ ਦੇ ਨਾਲ ਇਥੇ ਅੱਗੇ ਮਸ਼ੀਨ ਨੇ ਕੱਟਣੀ ਸ਼ੁਰੂ ਕੀਤੀ ਸੀ ਕਿਉਂਕਿ ਬੜੀ ਹੈਵੀ ਮਸ਼ੀਨ ਆ ਸੋ ਉਹਨਾਂ ਨੇ ਕਟਰ ਦੇ ਨਾਲ ਆ ਕੱਟਣੀ ਸ਼ੁਰੂ ਕੀਤੀ ਸੀ ਕਿ ਉਹ ਇਥੋਂ ਲੋਹਾ ਚੋਰੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ ਬਟ ਉਹਨਾਂ ਨੂੰ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ। ਇਹ ਸਰ ਦਿਨ ਦਿਹਾੜੇ ਦੀ ਗੱਲ ਹੈ ਜਾਂ ਫਿਰ ਰਾਤ ਦੇ ਲਈ ਇਹਨਾਂ ਨੇ ਚੋਰੀ? ਇਹ ਹੁਣੇ ਇਸੇ ਟਾਈਮ ਦੀ ਗੱਲ ਆ ਜੀ। ਹੁਣ ਕਰੀਬ 5 ਵਜੇ ਆ। 1 ਘੰਟਾ ਪਹਿਲਾਂ 4:00 ਵਜੇ ਕਰੀਤੀ ਗੱਲ ਆ ਜੀ। ਜਿਸ ਤਰ੍ਹਾਂ ਮਸ਼ੀਨ ਦੇ ਅੰਦਰ ਸਮਾਨ ਜਿਸ ਤਰ੍ਹਾਂ ਲੱਗਾ ਉਹ ਸਾਰਾ ATM ਕਹਾਂਗੇ ਕਿ ਨਹੀਂ ਹੋਏਗਾ ਜਿਸ ਤਰ੍ਹਾਂ ਨੋਟ ਗਿਨਨ ਨੋਟ ਡਿਗਦੇ ਆ ਉਹਨੂੰ ਡਿਸਪੈਂਸ ਕਰੰਦਾ ਵੀ ਕੰਮ ਹੁੰਦਾ। ਬਿਲਕੁਲ ਜੀ ਦੇਖ ਕੇ ਤਾਂ ਇਹੀ ਲੱਗਦਾ ਬਟ ਫਿਰ ਵੀ ਤੁਹਾਨੂੰ 100% ਸ਼ਿਉਰਟੀ ਨਾ ਨਹੀਂ ਕਹਿ ਸਕਦੇ। ਇਹਦੀ ਫੋਟੋਗ੍ਰਾਫੀ ਵੀ ਕਰ ਲਈ ਗਈ ਹੈ, ਐਕਸਪਰਟਸ ਨੂੰ ਭੇਜ ਦਿੱ ਉਸ ਦਾ ਜੋ ਜੋ ਚੇਂਜ ਵਗੈਰਾ ਹੁੰਦੀਆਂ ਕਿਸ ਤਰੀਕੇ ਦੇ ਹੁੰਦੀਆਂ ਉਹ ਉਸ ਤੋਂ ਬਾਅਦ ਕਨਫਰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ ਕੋਈ ਹੋਰ ਵੀ ਦੋ ਚੋਰਾਂ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਦੇ ਨਾਲ ਹੋਣਗੇ ਇਨਵੈਂਟ ਨਹੀਂ ਇਹ ਦੋ ਹੀ ਮੌਕੇ ਤੇ ਕਾਬੂ ਕੀਤੇ ਅੱਛਾ ਸਰ ਕੋਈ ਏਟੀਐਮ ਮਸ਼ੀਨ ਚੋਰੀ ਹੋਣ ਦੀ ਇਸ ਇਲਾਕੇ ਦੇ ਵਿੱਚ ਕੋਈ ਖਬਰ ਆਈ ਸਾਹਮਣੇ ਵੀ ਬਿਲਕੁਲ ਜੀ ਕੋਈ ਇਨਫਾਰਮੇਸ਼ਨ ਵੀ ਸਾਨੂੰ ਇਸ ਟਾਈਪ ਦੀ ਨਹੀਂ ਆਈਗੀ ਕਿ ਕਿਸੇ ਏਟੀਐਮ ਟੁੱਟਾ ਹੋਵੇ ਜਾਂ ਏਟੀਐਮ ਚੋਰੀ ਹੋਇਆ ਹੋਵੇ ਇਸ ਕਰਕੇ ਜੇ ਕੋਈ ਵੀ ਚੀਜ਼ ਕਨਫਰਮ ਨਹੀਂ ਹੈ ਅੱਛਾ ਇਹ ਨਾਲੇ ਦੇ ਵਿੱਚ ਗੰਦੇ ਨਾਲੇ ਦੇ ਵਿੱਚ ਛੁੱਟੀ ਸੀ ਬਿਲਕੁਲ ਜੀ ਨਾਲੇ ਦੇ ਵਿੱਚ ਪਈ ਸੀ ਇਹ ਨਾਲੇ ਦੇ ਵਿੱਚੋਂ ਜੇ ਐਸਬ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ ਜਦੋਂ ਅਸੀਂ ਹੁਣ ਜੀਸੀਪੀ ਮਂਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ ਅ ਅੱਜ ਇੱਥੇ ਪਾਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਇੱਕ ਸਾਨੂੰ ਮਸ਼ੀਨ ਇੱਥੋਂ ਰਿਕਵਰ ਹੋਈ ਆ ਹੂੰ ਹੂੰ ਕੁਝ ਟਾਈਮ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਦੀ ਫਾਰਮ ਗਾਰਡਨ ਦੇ ਸਾਹਮਣੇ ਨਾਲੇ ਦੇ ਵਿੱਚ ਕੁਝ ਦੋ ਚੋਰ ਕੋਈ ਲੋਹੇ ਨਾਲ ਕਟਰ ਨਾਲ ਲੋਹਾ ਕੱਟ ਕੇ ਚੋਰੀ ਕਰਨ ਜਾ ਰਹੇ ਆ ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੋਨੋਂ ਚੋਰਾਂ ਨੂੰ ਕਾਬੂ ਕੀਤਾ ਸੀਗਾ ਜਦੋਂ ਅਸੀਂ ਹੁਣ ਜੀਸੀਪੀ ਮਗਾ ਕੇ ਇਹ ਮਸ਼ੀਨ ਰਿਕਵਰ ਕੀਤੀ ਆ ਤਾਂ ਪੂਰਾ ਸੀ ਮਤਲਬ 100% ਸ਼ਿਉਰਟੀ ਨਾ ਨਹੀਂ ਕਹਿ ਸਕਦੇ ਵੀ ਇਹ ਇਹ ਏਟੀਐਮ ਮਸ਼ੀਨਰੀ ਆ ਜਾਂ ਹੋਰ ਕੋਈ ਮਸ਼ੀਨਰੀ ਹੈ ਜੀ ਬਟ ਇਹਨੂੰ ਰਿਕਵਰ ਕਰਕੇ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਇਸ ਤੋਂ ਬਾਅਦ ਏਕਸਪਰਟ ਦਾ ਓਪੀਨੀਅਨ ਲੈ ਕੇ ਫੇਰ ਕਲੀਅਰ ਕਰ ਸਕਦੇ ਆ ਵੀ ਇਹ ਕੋਈ ਏਟੀਐਮ ਮਸ਼ੀਨ ਆ ਜਾਂ ਫਿਰ ਹੋਰ ਕੋਈ ਫੈਕਟਰੀ ਤੇ ਜਾਂ ਇੰਡਸਟਰੀ ਦੀ ਮਸ਼ੀਨਰੀ ਹੈ ਅੱਛਾ ਜਿਹੜੀ ਅਗਰੇਟਿਅਮ ਮਸ਼ੀਨ ਹੈ ਤਾਂ ਕਿਸ ਬੈਂਕ ਦੀ ਹੈ ਕਿਸ ਜਗ੍ਹਾ ਤੇ ਲੱਗੀ ਹੋਈ ਸੀ ਇਹ ਚੀਜ਼ ਉਸ ਤੋਂ ਬਾਅਦ ਵੈਰੀਫਾਈ ਕੀ ਦਿਓ ਜਿਹੜੇ ਚੋਰ ਫੜੇ ਆ ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ ਹੈ ਵਾਕਿਆ ATM ਮਸ਼ੀਨ ਕਿਉਂਕਿ ਇਹਨਾਂ ਚਰਚਾ ਭਲਾ ਵੀ ਨਿਕਲੀਆਂ ਨੇ ਕੋੜਨ ਵਾਲਾ ਸਾਰਾ ਕੁਝ ਸਮਾਨ ਨਹੀਂ ਜੋ ਚੋਰਾਂ ਵੱਲੋਂ ਇਨੀਸ਼ੀਅਲ ਪੁੱਛਗਛ ਕੀਤੀ ਗਈ ਹੈ ਬਾਕੀ ਥਾਣੇ ਲੈ ਕੇ ਗਏ ਆ ਉਹਨਾਂ ਤੋਂ ਡਿਟੇਲ ਚ ਪੁੱਛਗਛ ਕੀਤੀ ਜਾਊਗੀ ਉਹਨਾਂ ਦੇ ਮਤਾਬਕ ਉਹਨਾਂ ਨੂੰ ਅੱਜ ਇਹ ਕੋਈ ਲੋਹੇ ਨਮਾ ਮਸ਼ੀਨਰੀ ਮਿਲੀ ਸੀ ਤੇ ਉਹਨਾਂ ਨੇ ਚੋਰੀ ਕਰਨ ਦੀ ਨੀਦ ਦੇ ਨਾਲ ਇੱਥੇ ਅੱਗੇ ਮਸ਼ੀਨ ਨੇ ਕੱਟਣੀ ਸ਼ੁਰੂ ਕੀਤੀ ਸੀ ਕਿਉਂਕਿ ਬੜੀ ਹੈਵੀ ਮਸ਼ੀਨ ਆ। ਸੋ ਉਹਨਾਂ ਨੇ ਕਟਰ ਦੇ ਨਾਲ ਆ ਕੱਟਣੀ ਸ਼ੁਰੂ ਕੀਤੀ ਸੀ ਕਿ ਉਹ ਇਥੋਂ ਲੋਹਾ ਚੋਰੀ ਕਰਨ ਲਈ ਕੋਸ਼ਿਸ਼ ਕਰ ਰਹੇ ਸਨ। ਬਟ ਉਹਨਾਂ ਨੂੰ ਮੌਕੇ ਤੋਂ ਪੁਲਿਸ ਨੇ ਕਾਬੂ ਕਰ ਲਿਆ ਸਰ ਤੇ ਦਿਹਾੜੇ ਦੀ ਗੱਲ ਹੈ ਜਾਂ ਫਿਰ ਰਾਤ ਵੇਲੇ ਇਹਨਾਂ ਨੇ ਚੋਰੀ ਇਹ ਹੁਣੇ ਇਸੇ ਟਾਈਮ ਦੀ ਗੱਲ ਆ ਜੀ ਹੁਣ ਕਰੀਬ 5 ਵਜੇ ਆ ਇੱਕ ਘੰਟਾ ਪਹਿਲਾਂ 4:00 ਵਜੇ ਕਰੀਤੀ ਗੱਲ ਆ ਜੀ ਜਿਦਾਂ ਮਸ਼ੀਨ ਦੇ ਅੰਦਰ ਸਮਾਨ ਲੱਗਾ ਉਹ ਸਾਰਾ ਏਟੀਐਮ ਕਹਾਂਗੇ ਕਿ ਨਹੀਂ ਹੋਏਗਾ ਜਿਸ ਤਰ੍ਹਾਂ ਨੋਟ ਗਿਨਨ ਨੋਟ ਡਿਗਦੇ ਆ ਉਹਨੂੰ ਡਿਸਪੈਂਸ ਕਰੰਦਾ ਵੀ ਕੰਮ ਹੁੰਦਾ ਬਿਲਕੁਲ ਜੀ ਦੇਖ ਕੇ ਤਾਂ ਇਹੀ ਲੱਗਦਾ ਬਟ ਫਿਰ ਵੀ ਤੁਹਾਨੂੰ 100% ਸ਼ਿਉਰਟੀ ਨਾਲ ਨਹੀਂ ਕਹਿ ਸਕਦੇ ਇਹਦੀ ਫੋਟੋਗ੍ਰਾਫੀ ਵੀ ਕਰ ਲਈ ਗਈ ਹੈ ਐਕਸਪਰਟਸ ਨੂੰ ਭੇਜੀ ਦਿੱਤੀ ਗਈ ਹੈ ਜਿਨ੍ਹਾਂ ਨੂੰ ਇਸ ਚੀਜ਼ ਦੀ ਨ ਉਸ ਦਾ ਜੋ ਜੋ ਚੇਂਜ ਵਗੈਰਾ ਹੁੰਦੀਆਂ ਕਿਸ ਤਰੀਕੇ ਦੇ ਹੁੰਦੀਆਂ ਉਹ ਉਸ ਤੋਂ ਬਾਅਦ ਕਨਫਰਮ ਕਰਕੇ ਤੁਹਾਨੂੰ ਦੱਸ ਸਕਦੇ ਹਾਂ ਜੀ ਕੋਈ ਹੋਰ ਵੀ ਦੋ ਚੋਰਾਂ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਦੇ ਨਾਲ ਹੋਣ ਕੀ ਇਨਵਾਲ ਨਹੀ ਇਹ ਦੋ ਹੀ ਮੌਕੇ ਤੇ ਕਾਬੂ ਕੀਤੇ ਅੱਛਾ ਸਰ ਕੋਈ ਏਟੀਐਮ ਮਸ਼ੀਨ ਚੋਰੀ ਹੋਣ ਦੀ ਇਸ ਇਲਾਕੇ ਦੇ ਵਿੱਚ ਕੋਈ ਖਬਰ ਆਈ ਸਾਹਮਣੇ ਵੀ ਚੋਰੀ ਬਿਲਕੁਲ ਜੀ ਕੋਈ ਇਨਫਾਰਮੇਸ਼ਨ ਵੀ ਸਾਨੂੰ ਇਸ ਟਾਈਪ ਦੀ ਨਹੀਂ ਆਈਗੀ ਕਿ ਕਿਸੇ ਏਟੀਐਮ ਟੁੱਟਾ ਹੋਵੇ ਜਾਂ ਏਟੀਐਮ ਚੋਰੀ ਹੋਇਆ ਹੋਵੇ ਇਸ ਕਰਕੇ ਹਜੇ ਕੋਈ ਵੀ ਚੀਜ਼ ਕਨਫਰਮ ਨਹੀਂ ਹੈ ਅੱਛਾ ਇਹ ਨਾਲੇ ਦੇ ਵਿੱਚ ਗੰਦੇ ਨਾਲੇ ਦੇ ਵਿੱਚ ਫੁੱਟੀ ਸੀ ਬਿਲਕੁਲ ਜੀ ਨਾਲੇ ਦੇ ਵਿੱਚ ਪਈ ਸੀ ਇਹ ਨਾਲੇ ਦੇ ਵਿੱਚੋਂ ਜੀ